ਬੈਟਰੀ ਨਾਲ ਚੱਲਣ ਵਾਲੀਆਂ ਸਕੂਟਰੀਆਂ ਖਰੀਦਣ ਲਈ ਸਭ ਤੋਂ ਪੁਰਾਣੇ ਸ਼ੋਅਰੂਮ ਵਿੱਚ ਪਹੁੰਚੋ। ਇਹ ਸ਼ੋਅਰੂਮ ਕਿਲ੍ਹਾ ਰਹਿਮਤਗੜ੍ਹ ਵਿਖੇ ਨੇੜੇ ਨਵੀਆਂ ਕਚਹਿਰੀਆਂ ਹਬੀਬ MC ਦੇ ਸ਼ੋਅਰੂਮ 'ਤੇ ਪਹੁੰਚ ਕੇ ਲਾਭ ਉਠਾਓ। ਇਹ ਸਕੂਟਰੀਆਂ ਬਹੁਤ ਹੀ ਘੱਟ ਰੇਟਾਂ ਵਿੱਚ ਮਿਲਦੀਆਂ ਹਨ। ਤੁਹਾਨੂੰ ਹੁਣ ਦੂਰ ਦੁਰਾਡੇ ਕਿਤੇ ਜਾਣ ਦੀ ਲੋੜ ਨਹੀਂ ਹੈ। ਤੁਹਾਡੇ ਆਪਣੇ ਸ਼ਹਿਰ ਮਾਲੇਰਕੋਟਲਾ ਵਿਖੇ ਹੀ ਇੱਥੇ ਬਹੁਤ ਘੱਟ ਰੇਟਾਂ 'ਤੇ ਹਰ ਮਾਡਲ ਮਿਲਦੇ ਹਨ। ਇਸ ਦਾ ਵੱਧ ਤੋਂ ਵੱਧ ਫਾਇਦਾ ਉਠਾਓ। ਸਕੂਲ ਜਾਣ ਵਾਲੇ ਲੜਕੇ ਅਤੇ ਲੜਕੀਆਂ ਲਈ ਇਹ ਸਕੂਟਰੀਆਂ ਬਹੁਤ ਫਾਇਦੇਮੰਦ ਹਨ, ਕਿਉਂਕਿ ਇਸ ਦੇ ਨਾ ਤਾਂ ਕੋਈ ਕਾਗਜ਼ ਵਗੈਰਾ ਬਣਦਾ ਹੈ ਅਤੇ ਨਾ ਡਰਾਈਵਿੰਗ ਲਾਇਸੈਂਸ ਦੀ ਲੋੜ ਹੈ ਅਤੇ ਬਹੁਤ ਵਧੀਆ ਤਰ੍ਹਾਂ ਤਰ੍ਹਾਂ ਦੇ ਰੰਗਾਂ ਵਿੱਚ ਇਹ ਸਕੂਟਰੀਆਂ ਖਰੀਦਣ ਲਈ ਹਬੀਬ MC ਕਿਲ੍ਹਾ ਰਹਿਮਤਗੜ੍ਹ ਨੂੰ ਮਿਲ ਸਕਦੇ ਹੋ ਅਤੇ ਇਹਨਾਂ ਦੇ ਸ਼ੋਅਰੂਮ 'ਤੇ ਜਾ ਕੇ ਖਰੀਦ ਸਕਦੇ ਹੋ। ਹਬੀਬ MC ਦੇ ਸ਼ੋਅਰੂਮ ਵਿਖੇ ਪਹੁੰਚ ਕੇ ਇਸ ਦਾ ਲਾਭ ਉਠਾਓ।